ਐਕਟਰ ਤੇ ਸਿੰਗਰ ਬੱਬਲ ਰਾਏ ਤੇ ਅਦਾਕਾਰਾ aarushi sharma ਦਾ ਵਿਆਹ ਹੋ ਚੁੱਕਾ ਹੈ। ਦੋਹਾਂ ਦੇ ਵਿਆਹ ਦੀਆਂ ਤਸਵੀਰਾਂ ਪਹਿਲਾਂ ਖੂਬ ਵਾਇਰਲ ਹੋਈਆਂ ਤੇ ਹੁਣ ਉਹਨਾਂ ਦੇ ਵਿਆਹ ਦਾ ਵੀਡੀਓ ਵੀ ਸਾਹਮਣੇ ਆ ਗਿਆ ਹੈ। ਇਸ ਵੀਡੀਓ ਨੂੰ ਵੇਖ ਕੇ ਤੁਸੀਂ ਵੇਖ ਪਾਓਗੇ ਕਿ ਆਖਿਰਕਾਰ ਜੋੜਾ ਕਿੰਨਾ ਪਿਆਰਾ ਲੱਗ ਰਿਹਾ ਸੀ। ਬੱਬਲ ਰਾਏ ਦੂਲ੍ਹਾ ਬਣਿਆ ਹੋਇਆ ਹੈ ਤੇ ਨਾਲ ਆਰੂਸ਼ੀ ਵੀ ਆਪਣੇ ਲਾੜੇ ਦਾ ਇੰਤਜ਼ਾਰ ਕਰਦੀ ਦਿਖ ਰਹੀ ਹੈ। ਉਸ ਦੇ ਵਿੱਚ ਇੰਡੀਅਨ ਟ੍ਰੈਡੀਸ਼ਨਲ ਅਟਾਇਰ ਦੇ ਵਿੱਚ ਜਦ ਐਂਟਰੀ ਕੀਤੀ aarushi sharma ਨੇ, ਤਾਂ ਬੱਬਲ ਰਾਏ ਨੂੰ ਵੇਖਦੇ ਹੀ aarushi sharma ਦੀ ਅੱਖਾਂ ਦੇ ਵਿੱਚ ਹੰਝੂ ਆ ਗਏ। ਦੋਹੇ ਇੱਕ ਦੂਜੇ ਨੂੰ ਮਿਲੇ ਤੇ ਬੱਬਲ ਰਾਏ ਨੇ ਉਹਨਾਂ ਦੇ ਹੰਝੂ ਪੂੰਝੇ। ਐਸਾ ਇਮੋਸ਼ਨਲ ਪਲ ਕ੍ਰੀਏਟ ਹੋਇਆ ਕਿ ਦੋਹਾਂ ਦੇ ਚਿਹਰੇ ਤੇ ਖੁਸ਼ੀ ਸੀ ਤੇ ਅੱਖਾਂ ਨਮ ਸਨ, ਕਿਉਂਕਿ ਜ਼ਿੰਦਗੀ ਦਾ ਇੱਕ ਐਸਾ ਹੀ ਮਕਾਮ ਹੁੰਦਾ ਏ ਵਿਆਹ। ਦੋਹਾਂ ਨੇ ਇੱਕ ਦੂਜੇ ਦੇ ਨਾਲ ਵਿਆਹ ਕਰ ਲਿਆ ਏ। ਉਸ ਤੋਂ ਬਾਅਦ ਹੁਣ ਇਹ ਵੀਡੀਓ ਸਾਹਮਣੇ ਆਈ ਹੈ। ਦੋਹੇ ਹੀ ਅਦਾਕਾਰੀ ਦੇ ਖੇਤਰ ਦੇ ਵਿੱਚ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਸਨ, ਜਦ ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਤੇ ਹੁਣ ਦੋਹਾਂ ਨੇ ਇੱਕ ਦੂਜੇ ਨਾਲ ਵਿਆਹ ਕਰਵਾ ਲਿਆ। ਦੋਹਾਂ ਦਾ ਵੀਡੀਓ ਫੈਨਸ ਬੇਹੱਦ ਪਸੰਦ ਕਰ ਰਹੇ ਨੇ ਤੇ ਇਹਨਾਂ ਨੇ ਆਪਣੇ ਵਿਆਹ ਦੇ ਵਿੱਚ ਵੀ ਆਪਣੇ ਕਰੀਬੀਆਂ ਨੂੰ ਬੁਲਾਇਆ ਸੀ, ਜਿਸ ਨੂੰ ਵੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਪਾਓਗੇ ਕਿ ਦੋਹੇ ਕਿੰਨੇ ਖੁਸ਼ ਲੱਗ ਰਹੇ ਨੇ ਤੇ ਦੋਹਾਂ ਦੀ ਕਿਹੋ ਜਿਹੀ ਲੁੱਕ ਸੀ। ਐਕਟਰ ਤੇ ਸਿੰਗਰ ਬੱਬਲ ਰਾਏ ਤੇ ਅਦਾਕਾਰਾ aarushi sharma ਦਾ ਵਿਆਹ ਹੋ ਚੁੱਕਾ ਹੈ। ਦੋਹਾਂ ਦੇ ਵਿਆਹ ਦੀਆਂ ਤਸਵੀਰਾਂ ਪਹਿਲਾਂ ਖੂਬ ਵਾਇਰਲ ਹੋਈਆਂ ਤੇ ਹੁਣ ਉਹਨਾਂ ਦੇ ਵਿਆਹ ਦਾ ਵੀਡੀਓ ਵੀ ਸਾਹਮਣੇ ਆ ਗਿਆ ਹੈ। ਇਸ ਵੀਡੀਓ ਨੂੰ ਵੇਖ ਕੇ ਤੁਸੀਂ ਵੇਖ ਪਾਓਗੇ ਕਿ ਆਖਿਰਕਾਰ ਜੋੜਾ ਕਿੰਨਾ ਪਿਆਰਾ ਲੱਗ ਰਿਹਾ ਸੀ। ਬੱਬਲ ਰਾਏ ਦੂਲ੍ਹਾ ਬਣਿਆ ਹੋਇਆ ਹੈ ਤੇ ਨਾਲ ਆਰੂਸ਼ੀ ਵੀ ਆਪਣੇ ਲਾੜੇ ਦਾ ਇੰਤਜ਼ਾਰ ਕਰਦੀ ਦਿਖ ਰਹੀ ਹੈ। ਉਸ ਦੇ ਵਿੱਚ ਇੰਡੀਅਨ ਟ੍ਰੈਡੀਸ਼ਨਲ ਅਟਾਇਰ ਦੇ ਵਿੱਚ ਜਦ ਐਂਟਰੀ ਕੀਤੀ aarushi sharma ਨੇ, ਤਾਂ ਬੱਬਲ ਰਾਏ ਨੂੰ ਵੇਖਦੇ ਹੀ aarushi sharma ਦੀ ਅੱਖਾਂ ਦੇ ਵਿੱਚ ਹੰਝੂ ਆ ਗਏ। ਦੋਹੇ ਇੱਕ ਦੂਜੇ ਨੂੰ ਮਿਲੇ ਤੇ ਬੱਬਲ ਰਾਏ ਨੇ ਉਹਨਾਂ ਦੇ ਹੰਝੂ ਪੂੰਝੇ। ਐਸਾ ਇਮੋਸ਼ਨਲ ਪਲ ਕ੍ਰੀਏਟ ਹੋਇਆ ਕਿ ਦੋਹਾਂ ਦੇ ਚਿਹਰੇ ਤੇ ਖੁਸ਼ੀ ਸੀ ਤੇ ਅੱਖਾਂ ਨਮ ਸਨ, ਕਿਉਂਕਿ ਜ਼ਿੰਦਗੀ ਦਾ ਇੱਕ ਐਸਾ ਹੀ ਮਕਾਮ ਹੁੰਦਾ ਏ ਵਿਆਹ। ਦੋਹਾਂ ਨੇ ਇੱਕ ਦੂਜੇ ਦੇ ਨਾਲ ਵਿਆਹ ਕਰ ਲਿਆ ਏ। ਉਸ ਤੋਂ ਬਾਅਦ ਹੁਣ ਇਹ ਵੀਡੀਓ ਸਾਹਮਣੇ ਆਈ ਹੈ। ਦੋਹੇ ਹੀ ਅਦਾਕਾਰੀ ਦੇ ਖੇਤਰ ਦੇ ਵਿੱਚ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਸਨ, ਜਦ ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਤੇ ਹੁਣ ਦੋਹਾਂ ਨੇ ਇੱਕ ਦੂਜੇ ਨਾਲ ਵਿਆਹ ਕਰਵਾ ਲਿਆ। ਦੋਹਾਂ ਦਾ ਵੀਡੀਓ ਫੈਨਸ ਬੇਹੱਦ ਪਸੰਦ ਕਰ ਰਹੇ ਨੇ ਤੇ ਇਹਨਾਂ ਨੇ ਆਪਣੇ ਵਿਆਹ ਦੇ ਵਿੱਚ ਵੀ ਆਪਣੇ ਕਰੀਬੀਆਂ ਨੂੰ ਬੁਲਾਇਆ ਸੀ, ਜਿਸ ਨੂੰ ਵੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਪਾਓਗੇ ਕਿ ਦੋਹੇ ਕਿੰਨੇ ਖੁਸ਼ ਲੱਗ ਰਹੇ ਨੇ ਤੇ ਦੋਹਾਂ ਦੀ ਕਿਹੋ ਜਿਹੀ ਲੁੱਕ ਸੀ। ਐਕਟਰ ਤੇ ਸਿੰਗਰ ਬੱਬਲ ਰਾਏ ਤੇ ਅਦਾਕਾਰਾ aarushi sharma ਦਾ ਵਿਆਹ ਹੋ ਚੁੱਕਾ ਹੈ। ਦੋਹਾਂ ਦੇ ਵਿਆਹ ਦੀਆਂ ਤਸਵੀਰਾਂ ਪਹਿਲਾਂ ਖੂਬ ਵਾਇਰਲ ਹੋਈਆਂ ਤੇ ਹੁਣ ਉਹਨਾਂ ਦੇ ਵਿਆਹ ਦਾ ਵੀਡੀਓ ਵੀ ਸਾਹਮਣੇ ਆ ਗਿਆ ਹੈ। ਇਸ ਵੀਡੀਓ ਨੂੰ ਵੇਖ ਕੇ ਤੁਸੀਂ ਵੇਖ ਪਾਓਗੇ ਕਿ ਆਖਿਰਕਾਰ ਜੋੜਾ ਕਿੰਨਾ ਪਿਆਰਾ ਲੱਗ ਰਿਹਾ ਸੀ। ਬੱਬਲ ਰਾਏ ਦੂਲ੍ਹਾ ਬਣਿਆ ਹੋਇਆ ਹੈ ਤੇ ਨਾਲ ਆਰੂਸ਼ੀ ਵੀ ਆਪਣੇ ਲਾੜੇ ਦਾ ਇੰਤਜ਼ਾਰ ਕਰਦੀ ਦਿਖ ਰਹੀ ਹੈ। ਉਸ ਦੇ ਵਿੱਚ ਇੰਡੀਅਨ ਟ੍ਰੈਡੀਸ਼ਨਲ ਅਟਾਇਰ ਦੇ ਵਿੱਚ ਜਦ ਐਂਟਰੀ ਕੀਤੀ aarushi sharma ਨੇ, ਤਾਂ ਬੱਬਲ ਰਾਏ ਨੂੰ ਵੇਖਦੇ ਹੀ aarushi sharma ਦੀ ਅੱਖਾਂ ਦੇ ਵਿੱਚ ਹੰਝੂ ਆ ਗਏ। ਦੋਹੇ ਇੱਕ ਦੂਜੇ ਨੂੰ ਮਿਲੇ ਤੇ ਬੱਬਲ ਰਾਏ ਨੇ ਉਹਨਾਂ ਦੇ ਹੰਝੂ ਪੂੰਝੇ। ਐਸਾ ਇਮੋਸ਼ਨਲ ਪਲ ਕ੍ਰੀਏਟ ਹੋਇਆ ਕਿ ਦੋਹਾਂ ਦੇ ਚਿਹਰੇ ਤੇ ਖੁਸ਼ੀ ਸੀ ਤੇ ਅੱਖਾਂ ਨਮ ਸਨ, ਕਿਉਂਕਿ ਜ਼ਿੰਦਗੀ ਦਾ ਇੱਕ ਐਸਾ ਹੀ ਮਕਾਮ ਹੁੰਦਾ ਏ ਵਿਆਹ।
ਦੋਹਾਂ ਨੇ ਇੱਕ ਦੂਜੇ ਦੇ ਨਾਲ ਵਿਆਹ ਕਰ ਲਿਆ ਏ। ਉਸ ਤੋਂ ਬਾਅਦ ਹੁਣ ਇਹ ਵੀਡੀਓ ਸਾਹਮਣੇ ਆਈ ਹੈ। ਦੋਹੇ ਹੀ ਅਦਾਕਾਰੀ ਦੇ ਖੇਤਰ ਦੇ ਵਿੱਚ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਸਨ, ਜਦ ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਤੇ ਹੁਣ ਦੋਹਾਂ ਨੇ ਇੱਕ ਦੂਜੇ ਨਾਲ ਵਿਆਹ ਕਰਵਾ ਲਿਆ ਹੈ। ਦੋਹਾਂ ਦਾ ਵੀਡੀਓ ਫੈਨਸ ਬੇਹੱਦ ਪਸੰਦ ਕਰ ਰਹੇ ਨੇ ਤੇ ਇਹਨਾਂ ਨੇ ਆਪਣੇ ਵਿਆਹ ਦੇ ਵਿੱਚ ਵੀ ਆਪਣੇ ਕਰੀਬੀਆਂ ਨੂੰ ਬੁਲਾਇਆ ਸੀ, ਜਿਸ ਨੂੰ ਵੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਪਾਓਗੇ ਕਿ ਦੋਹੇ ਕਿੰਨੇ ਖੁਸ਼ ਲੱਗ ਰਹੇ ਨੇ ਤੇ ਦੋਹਾਂ ਦੀ ਕਿਹੋ ਜਿਹੀ ਲੁੱਕ ਸੀ।